ਹਾਂਜੀ ਦੋਸਤੋ, welcome back ਤੇ ਸਵਾਗਤ ਹੈ ਟਿੱਬਿਆਂ ਦਾ ਮੇਲਾ, ਜਿੱਥੇ ਕਿ ਇੱਕ ਸਟਾਲ ਮਿਲੀ ਮੈਨੂੰ, ਕਿਹੜੀ? ਲਾਈਵ ਸਕੈਚਿੰਗ ਕਰਨ ਵਾਲੀ। ਲਾਈਵ ਸਕੈਚ ਬਣਾਉਂਦੇ ਨੇ ਇਹ ਬਾਈ। ਇਹਨਾਂ ਨਾਲ, ਬਾਈਆਂ ਨਾਲ ਆਪਾਂ ਗੱਲਬਾਤ, ਕੀ ਰੇਟ ਲੈ ਤੇ ਕਿੱਥੋਂ ਇਹਨਾਂ ਨੂੰ ਮਤਲਬ ਇਹ ਹੁਨਰ ਦੀ ਜਾਗ ਪਈ। ਤੇ ਅੱਜ ਬਾਈ ਜੀ ਨਾਲ ਕਰਦੇ ਆਪਾਂ, ਲਾਈਵ ਸਕੈਚ ਬਣਾਉਂਦੇ ਨੇ, ਇਹਨਾਂ ਨੂੰ ਕਿੱਥੋਂ ਹੁਨਰ ਪਿਆ ਤੇ ਕਿੰਨੇ ਟਾਈਮ ਤੋਂ ਇਹ ਸਕੈਚਿੰਗ ਕਰ ਰਹੇ ਨੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਕੀ ਹੈ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਤੇ ਦੱਸੋ ਆਪਣੀ ਜਰਨੀ ਬਾਰੇ, ਇਹ ਕਿੱਥੋਂ ਸ਼ੁਰੂ ਹੋਇਆ ਤੁਹਾਨੂੰ ਸ਼ੌਂਕ?
ਹਾਂਜੀ, ਇਹ ਨਾ ਬਚਪਨ ਤੋਂ ਸ਼ੌਂਕ ਸੀਗਾ ਮੈਨੂੰ ਕਿ ਕੁਝ ਆਪਣਾ ਕਰਨਾ, ਤੇ ਮੈਨੂੰ ਸਕੈਚ ਸਾਰਿਆਂ ਨਾਲੋਂ ਵਧੀਆ ਲੱਗਦਾ, ਡਰਾਇੰਗ ਕਰਨੀ। ਤੇ ਸ਼ੁਰੂ ਤੋਂ ਸ਼ੌਂਕ ਹੋਣ ਕਾਰਨ ਫਿਰ ਮੈਂ ਇਦਾਂ ਇਸੇ ਨੂੰ ਅਪਣਾਇਆ ਆਪਣਾ। ਹਾਂਜੀ, ਤੇ ਮੈਨੂੰ ਲਗਭਗ ਹੁਣ 4 ਸਾਲ ਹੋ ਗਏ ਕਰਦੇ ਨੂੰ। ਡਿਗਰੀ ਚੱਲਦੀ ਹੈ ਇਸ ਦੀ ਮੇਰੀ BFA ਦੀ।
ਤੇ ਬਾਈ ਜੀ, ਮੈਂ ਦੱਸਦਾ ਇਹ ਕੁਆਲੀਫਿਕੇਸ਼ਨ ਕੀ ਹੈ। ਇਹ BFA ਕਰ ਰਹੇ ਨੇ, ਬੈਚਲਰ ਆਫ ਫਾਈਨ ਆਰਟ। ਤੇ ਫਾਈਨ ਆਰਟ ਕਿੱਥੋਂ ਕਰ ਰਹੇ ਹੋ?
ਮੈਂ ਗੁਰੂ ਕਾਸ਼ੀ ਯੂਨੀਵਰਸਿਟੀ।
ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ?
ਤਲਵੰਡੀ ਸਾਬੋ।
ਤਲਵੰਡੀ ਸਾਬੋ ਤੋਂ ਕਰ ਰਹੇ ਨੇ। ਤੇ ਤੁਸੀਂ ਆਪਦੇ ਵਰਕ ਦਿਖਾਓਗੇ ਤੇ ਆਪਣੇ ਦੱਸੋ ਵਰਕ ਕਿਹੜੇ ਕਿਹੜੇ ਕਰੇ ਹੋਏ ਨੇ?
ਆਹ ਦੇਖੋ ਸਰ, ਆਹ ਸਾਰੇ ਮੇਰੇ ਵਰਕ ਹੈ, ਇਹ ਪੈਨਸਲ ਸਕੈਚ ਤੇ ਆਹ ਚਾਰਕੋਲ ਵਰਕ ਆ ਗਏ।
ਤੇ ਦੋਸਤੋ, ਇਹ ਚਾਰਕੋਲ ਵਰਕ ਹੈ ਤੇ ਆਹ ਸਕੈਚ ਬਣਾਇਆ ਹੋਇਆ, ਇਹ ਲਾਈਵ ਸਕੈਚ ਬਣਾਇਆ?
ਹਾਂਜੀ, ਇਹ ਲਾਈਵ ਕੀਤੇ ਹੋਏ।
ਇਹ ਸਾਰੇ ਇਹਨਾਂ ਨੇ ਲਾਈਵ ਸਕੈਚ ਬਣਾਏ ਹੋਏ ਨੇ ਇਹਨਾਂ ਨੇ। ਤੁਸੀਂ ਅਗਰ ਪਿਕਚਰ ਭੇਜ ਕੇ ਬਣਵਾਉਣਾ, ਤੁਸੀਂ ਆਨਲਾਈਨ ਉਹ ਵੀ ਕਰ ਸਕਦੇ ਹੋ। ਇੰਸਟਾਗ੍ਰਾਮ ਵਗੈਰਾ ਤੇ ਤੁਸੀਂ ਕੰਟੈਕਟ ਦੱਸ ਦਿਓ, ਆਪਦਾ ਆਈਡੀ ਦਿਖਾ ਦਿਓ।
ਆਰਟਿਸਟ ਦਈਆ ਨਾਂ ਤੇ ਹੈ ਸਰ।
ਤੇ ਦੋਸਤੋ, ਇਹ ਇਹਨਾਂ ਦੀ ਇੰਸਟਾਗ੍ਰਾਮ ਆਈਡੀ ਹੈ, ਤੁਸੀਂ ਇਸ ਤੇ DM ਕਰ ਸਕਦੇ ਹੋ ਤੇ ਲਾਈਵ ਸਕੈਚ ਬਣਵਾ ਸਕਦੇ ਹੋ ਜਾਂ ਆ ਕੇ ਇਹਨਾਂ ਲਵੇ, ਜਾਂ ਤੁਸੀਂ ਆਨਲਾਈਨ ਵੀ ਬੁੱਕ ਕਰਾ ਸਕਦੇ ਹੋ ਫੋਟੋ ਭੇਜ ਕੇ।
ਆਰਟਿਸਟ ਦਈਆ।
ਤੇ ਆਪਣੇ ਪ੍ਰਾਈਸ ਵਗੈਰਾ ਵੀ ਦੱਸ ਦਿਓ ਜੀ।
ਹਾਂਜੀ, ਲਾਈਵ ਸਕੈਚ ਦਾ 200 ਹੈ, ਅਗਰ ਪਿਕਚਰ ਤੋਂ ਬਣਾਉਣਾ ਤਾਂ 800।
ਤੇ ਦੋਸਤੋ, ਸੁਣ ਲਿਆ ਤੁਸੀਂ। ਤੇ ਇਸ ਤੋਂ ਬਿਨਾ ਹੋਰ ਤੁਸੀਂ ਕਿਹੜੇ ਕਰ ਲੈਂਦੇ ਹੋ ਕਲਰ, ਕਿਹੜੇ ਕਿਹੜੇ ਸਕੈਚਿੰਗ ਤੋਂ ਬਿਨਾ?
ਕਲਰ ਅਕ੍ਰੈਲਿਕ ਪੇਂਟਿੰਗ ਵੀ ਕਰ ਲੈਂਦੇ, ਆਇਲ ਪੇਂਟਿੰਗ, ਜਿੱਦਾਂ ਆਹ ਸਭ ਪਿੱਛੇ ਹੈਗੀਆਂ ਨਾ ਆਪਣੇ, ਇਹ ਆਇਲ ਤੇ ਅਕ੍ਰੈਲਿਕ 'ਚ ਜੀ।
ਤੇ ਦੋਸਤੋ, ਪਿੱਛੇ ਆ ਦਿਖਾ ਦਿਓ ਇੱਕ ਵਾਰ ਕੈਮਰਾਮੈਨ, ਜਿੱਥੇ ਇਹ ਦੇਖ ਸਕਦੇ ਹੋ, ਇਹ ਕਿਹੜੀ ਪੇਂਟਿੰਗ ਬਣੀ ਹੋਈ ਹੈ?
ਇਹ ਸਰ ਆਇਲ ਪੇਂਟਿੰਗ।
ਇਹ ਬਣੀ ਹੋਈ ਹੈ ਜੀ ਆਇਲ ਦੇ ਵਿੱਚ ਹੈ। ਇਹਨਾਂ ਨੇ ਦੱਸਿਆ ਕਿ ਇਹ ਆਇਲ ਦੇ ਵਿੱਚ ਵੀ ਨੇ ਤੇ ਅਕ੍ਰੈਲਿਕ ਦੇ ਵਿੱਚ ਵੀ ਨੇ। ਇਹ ਜਿਹੜੀਆਂ ਲੱਗੀਆਂ ਹੋਈਆਂ ਨੇ, ਦੇਖੋ ਸਾਫ਼ ਪਤਾ ਲੱਗ ਰਿਹਾ ਕੈਨਵਸ ਦੀਆਂ ਪੇਂਟਿੰਗ ਹੈ, ਕੈਨਵਸ ਤੇ ਕਰਿਆ ਹੋਇਆ ਕੰਮ ਹੈ ਇਹ ਸਾਰਾ। ਪਿੱਛੇ ਦਿਖਾ ਦਿਓ ਇੱਕ ਵਾਰ ਜਿਹੜੀਆਂ ਬਣੀਆਂ ਹੋਈਆਂ, ਇਹ ਸਭ ਇਹਨਾਂ ਦੁਆਰਾ ਹੀ ਬਣਾਈਆਂ ਗਈਆਂ ਨੇ। ਕਹਿਣ ਦਾ ਮਤਲਬ ਇੱਕ ਜੋ ਚੀਜ਼ ਅੱਜ ਅਲੋਪ ਹੋ ਰਹੀ ਹੈ ਹੌਲੀ ਹੌਲੀ, ਕਹਿਣ ਦਾ ਮਤਲਬ ਆਰਟਿਸਟ ਨਾ ਬਹੁਤ ਘੱਟ ਰਹਿ ਚੁੱਕੇ ਨੇ ਆਪਣੇ, ਬਹੁਤ ਘੱਟ ਕੰਮ ਕਰਨ ਵਾਲੇ ਨੇ ਇਹ। ਕਿਉਂਕਿ ਖੁਦ ਮੈਂ ਇਸ ਫੀਲਡ ਨਾਲ ਜੁੜਿਆ ਹੋਇਆ, ਮੈਂ ਵੀ MA fine art ਕਰੀ ਹੋਈ ਹੈ ਤੇ ਬਹੁਤ ਰੇਅਰ ਨੇ ਜਿਨ੍ਹਾਂ 'ਚ ਟੈਲੈਂਟ ਰਹਿ ਚੁੱਕਿਆ। ਇੱਕ ਟਾਈਮ ਪਾਸ ਤਾਂ ਕਰੀ ਜਾਂਦੇ ਨੇ ਲੋਕ, ਪਰ ਮਤਲਬ ਇਸ ਨੂੰ ਟਾਈਮ ਨਹੀਂ ਦੇ ਰਹੇ।
ਟਾਈਮ ਨਹੀਂ ਦੇ ਰਹੇ।
ਟਾਈਮ ਨਹੀਂ ਦੇ ਰਹੇ ਇਸ ਨੂੰ, ਕਿਉਂਕਿ ਇਹ ਚੀਜ਼ ਭਾਲਦੀ ਹੈ ਪ੍ਰੈਕਟਿਸ।
ਇਹ ਪ੍ਰੈਕਟਿਸ ਤਾਂ ਚਾਹੀਦੀ ਚਾਹੀਦੀ ਹੈ।
ਪ੍ਰੈਕਟਿਸ ਚਾਹੀਦੀ ਹੈ, ਪ੍ਰੈਕਟਿਸ ਕੋਈ ਓਨਾ ਦੇ ਨਹੀਂ ਰਿਹਾ। ਤੇ ਦੋਸਤੋ, ਤੁਸੀਂ ਇਹਨਾਂ ਤੋਂ ਸਕੈਚ ਬਣਵਾ ਸਕਦੇ ਹੋ, ਆਪਦਾ ਫੋਟੋ ਭੇਜ ਕੇ ਆਨਲਾਈਨ ਬਣਵਾ ਸਕਦੇ ਹੋ ਜਾਂ ਲਾਈਵ। ਜੇ ਤੁਸੀਂ ਅਗਰ ਮੇਲਾ ਹਲੇ ਚੱਲੂਗਾ ਤੇ ਤੁਸੀਂ ਲਾਈਵ ਬਣਵਾਉਣਾ ਤਾਂ ਮਾਨਸਾ ਲੱਗਿਆ ਹੋਇਆ ਹੈ ਟਿੱਬਿਆਂ ਦਾ ਮੇਲਾ, ਤੇ ਤੁਸੀਂ ਇੱਥੇ ਆ ਕੇ ਬਣਵਾ ਸਕਦੇ ਹੋ। ਬਾਕੀ ਇਹਨਾਂ ਦੇ ਆਪਾਂ ਹੋਰ ਵੀ ਜੋ ਆਰਟ ਵਰਕ ਨੇ, ਮੈਂ ਦਿਖਾ ਦਿੰਦਾ ਤੁਹਾਨੂੰ। ਗੱਗੀ, ਦਿਖਾ ਸਾਰਾ।
ਇਹ ਵੀ ਲਾਈਵ ਸਕੈਚ ਕਰਦੇ ਨੇ?
ਹਾਂਜੀ, ਇਹ ਵਿੱਚ ਇਹਨਾਂ ਦੀ ਹੈ ਦੋਸਤ ਦੀ ਪੇਂਟਿੰਗ ਤੇ ਕੁਝ ਮੇਰੀ ਮਿਕਸ ਦੋਨਾਂ ਦੀ।
ਗੱਗੀ ਕਰੀਏ ਤਾਂ। ਤੇ ਦੋਸਤੋ, ਇੱਧਰ ਦੇਖੋ, ਇੱਧਰ ਵੀ ਨਾ ਬਾਈ ਜੀ ਇਹਨਾਂ ਦੇ ਹੀ ਪਾਰਟਨਰ ਨੇ ਇੱਕ ਹੋਰ। ਜਦੋਂ ਦੇਖੋ ਇਹ ਨਾ ਫੋਟੋ ਬਣਾ ਰਹੇ ਨੇ, ਇਹ ਲਾਈਵ ਚ ਹੀ ਚੱਕੀ ਹੋਈ ਹੈ ਇਹ, ਤੇ ਫੋਟੋ 'ਚ ਵੀ ਬਣਾ ਲੈਂਦੇ ਨੇ। ਆਹ ਦੇਖੋ ਇੱਧਰ ਕਿੰਨੀ ਸਫਾਈ ਨਾਲ ਬਣਾ ਰਹੇ ਨੇ, ਬਹੁਤ ਬਹੁਤ ਵਧੀਆ ਵਰਕ ਹੈ ਇਹਨਾਂ ਦਾ। ਗੱਗੀ, ਸਾਰਾ ਉਧਰੋਂ ਦਿਖਾ ਦੇ ਕੰਮ ਚੰਗੀ ਤਰ੍ਹਾਂ। ਤੇ ਦੋਸਤੋ ਆ ਜਾਓ, ਇਹਨਾਂ ਦੀ ਨਾ ਫਾਈਲ ਦਿਖਾਣਾ ਮੈਂ, ਮੈਨੂੰ ਬਹੁਤ ਇੰਟਰਸਟ ਪੈ ਗਿਆ ਇਹਨਾਂ ਦੀ ਫਾਈਲ ਜੀ ਚ। ਫਾਈਲ 'ਚ ਹੋਰ ਵੀ ਵਰਕ ਦਿਖਾਣਾ, ਆ ਜਾਓ ਜੀ, ਦਿਖਾ ਸਾਰੀ ਫਾਈਲ। ਤੁਹਾਡਾ ਵਰਕ ਹੈ, ਸੋਹਣਾ ਹੈ ਬਾਈ ਤੁਹਾਡਾ ਵਰਕ, ਸਕੈਚਿੰਗ ਵਾਲਾ ਤੁਹਾਡਾ ਕੰਮ ਬਹੁਤ ਸੋਹਣਾ। ਮੈਂ ਇਕੱਲਾ ਵਾਟਰ ਕਲਰ ਦਾ ਕਰਦਾ, ਮੈਂ ਵਾਟਰ ਕਲਰ ਕਰਦਾ। ਸੋਹਣਾ ਹੈ, ਬਹੁਤ ਵਧੀਆ। ਤੇ ਦੋਸਤੋ, ਮਿਲਦੇ ਆ ਜਲਦ ਹੀ ਨੈਕਸਟ ਵੀਡੀਓ ਦੇ ਵਿੱਚ, ਤੇ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ।